ਦੋਸ਼ ਨਹੀਂ ਲੱਗੇ ਜੀ ਪਹਿਲਾਂ ਤਾਂ ਇਹ ਸਾਰੇ ਭਰਾ ਜੀ ਮੇਰੇ ਵੱਡੇ ਮੈਂ ਵੀਡੀਓਜ਼ ਵੀ ਕਿਹਾ ਸੀਗਾ ਵੀ ਵੀ ਜਿਹੜਾ ਵੀ ਸਰਪੰਚ ਹੁੰਦਾ ਉਹ ਪਿੰਡ ਦਾ ਮੁਖੀ ਹੁੰਦਾ ਪਿੰਡ ਦਾ ਮੋਤਬਰ ਬੰਦਾ ਹੁੰਦਾ ਤੇ ਮੈਂ ਉਹਦੇ ਕਰਕੇ ਹੀ ਮੈਂ ਪਹਿਲਾਂ ਵੀ ਮਾਫੀ ਮੰਗੀ ਮੈਂ ਹੁਣ ਵੀ ਕਹਿਣਾ ਵੀ ਸਾਰੇ ਵੱਡੇ ਭਰਾ ਮਾਫੀ ਮੰਗਣ ਵਾਲਾ ਕੋਈ ਛੋਟਾ ਨਹੀਂ ਹੁੰਦਾ ਮਾਫ ਕਰਨ ਵਾਲਾ ਕੋਈ ਛੋਟਾ ਨਹੀਂ ਹੁੰਦਾ ਸੋ ਇਹ ਵੀਰੇ ਵੱਡੇ ਭਰਾ ਜੀ ਤੇ ਬਸ ਇਹਨਾਂ ਨੂੰ ਮੈਂ ਭਰਾਵਾਂ ਨੂੰ ਇਹ ਹੀ ਕਹਿਣਾ ਆ ਵੀ ਜਿਹੜਾ ਆਪਣਾ ਗਾਣਾ ਆਇਆ ਸੀ ਉਹਦੇ ਤੇ ਵੀ ਪਲਾਤੀ ਆਪਾਂ ਬਾਕੀ ਮੈਂ ਥੋੜੇ ਮਾਧਿਅਮ ਰਹੀਂ ਵੀ ਜਿੰਨੇ ਵੀ ਚਲੋ ਸੋ ਨੂੰ ਦੇਖਣਗੇ ਜਿੰਨੇ ਵੀ ਭਰਾ ਜਿਹੜਾ ਵੀ ਵੀਰ ਤੁਸੀਂ ਵਿਆਹ ਸ਼ਾਦੀ ਤੇ ਜਾਂਦੇ ਹੋ ਕਿਤੇ ਵੀ ਇੰਜੋਏ ਕਰਦੇ ਹੋ ਤਾਂ ਤੁਸੀਂ ਇਹ ਗਾਣਾ ਨਾ ਲਵਾਓ ਕੋਈ ਹੋਰ ਗਾਣਾ ਲਵਾ ਲਓ ਕੱਲ ਨੂੰ ਕਿਸੇ ਲੜਾਈ ਦਾ ਕਾਰਨ ਜਾਂ ਕਿਸੇ ਵੀ ਚੀਜ਼ ਦਾ ਕਾਰਨ ਨਾ ਬਣੇ ਕਿਉਂਕਿ ਇੱਕ ਮਿੰਟ ਦਾ ਗੁੱਸਾ ਕਿਸੇ ਦੀ ਜਾਨ ਲੈ ਸਕਦਾ ਸੋ ਆਪਣੇ ਹੋਰ ਬਥੇਰੇ ਗਾਣੇ ਆ ਲੱਖਾਂ ਗਾਣੇ ਆਉਂਦੇ ਆ ਆਪਾਂ ਜੇ ਇੰਜੋਏ ਕਰਨਾ ਕਿਸੇ ਹੋਰ ਗਾਣੇ ਤੇ ਇੰਜੋਏ ਕਰ ਲਓ ਸੋ ਪਲੀਜ਼ ਭਾਈਚਾਰਾ ਬਣਾ ਕੇ ਰੱਖੋ ਤੇ ਮੈਂ ਫੇਰ ਜਿੰਨੇ ਵੀ ਭਰਾ ਸਰਪੰਚ ਭਰਾ ਬੈਠੇ ਆ ਜਿੰਨੇ ਉਹਰੇ ਮੌਜੂਦ ਨੇ ਉਹਨਾਂ ਤੋਂ ਨਹੀਂ ਜਿੰਨੇ ਵੀ ਪੰਜਾਬ ਚ ਪੂਰੇ ਇੰਡੀਆ ਚ ਪੂਰੇ ਵਰਲਡ ਚ ਲਾ ਲਓ ਜਿੱਥੇ ਜਿੱਥੇ ਵੀ ਸਰਪੰਚਾਂ ਸਾਰੇ ਸਰਪੰਚਾਂ ਤੋਂ ਮਤਲਬ ਤਹਿ ਦਿਲ ਤੋਂ ਮਾਫੀ ਮੰਗਦਾ ਜੇ ਤੁਹਾਨੂੰ ਸਰਪੰਚਾਂ ਤੋਂ ਛੱਡੋ ਕਿਸੇ ਵੀ ਬੰਦੇ ਤੋਂ ਜੇ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚੀ ਤਾਂ ਆਪ ਦਾ ਛੋਟਾ ਭਰਾ ਸਮਝ ਕੇ ਮਾਫ ਕਰ ਦਿਓ ਤੁਹਾਡੇ ਚਰਨਾਂ ਦੀ ਧੂੜ ਆ ਤੁਹਾਡੇ ਬੱਚੇ ਆ ਕਈ ਇਹਨਾਂ ਬੰਦੇ ਨੂੰ ਨਹੀਂ ਪਤਾ ਲੱਗਦਾ ਗਲਤੀ ਹੋ ਜਾਂਦੀਆਂ ਬਾਈ ਸਰ ਹੱਲ ਕੀ ਨਿਕਲਿਆ ਕੋਈ ਸੋਲੂਸ਼ਨ ਕੀ ਨਿਕਲਿਆ ਹੱਲ ਜੀ ਅਸੀਂ ਬੀ ਪਲਾਤੀ ਬਾਕੀ ਚਲੋ ਆਰਾਮ ਬਾਈ ਜਿੰਨੇ ਸਾਰੇ ਮੋਤਵਾਰ ਬੰਦੇ ਬੈਠੇ ਆ ਭਾਈ ਹੁਣ ਦੱਸ ਦੇਣਗੇ ਬੀਪ ਹੀ ਆ ਨਾ ਜੀ ਮੇਨ ਬੀ ਪਲਾਤੀ ਬਾਕੀ ਗਾਣਾ ਸਾਰੇ ਕਿਤੇ ਬੀਪ ਲੱਗ ਜਾਣੀ ਬਾਕੀ ਮੈਂ ਆਪਦੇ ਸੋਸ਼ਲ ਮੀਡੀਆ ਤੋਂ ਲਾਈਵ ਹੋ ਕੇ ਪਾ ਦੂੰਗਾ ਵੀ ਕਿਤੇ ਵੀ ਇਹ ਗਾਣਾ ਹੁਣ ਨਾ ਯੂਜ਼ ਕੀਤਾ ਜਾਵੇ ਤੇ ਜਿੱਥੇ ਤੁਸੀਂ ਡੀਜੇ ਤੇ ਲਵਾਉਣਾ ਉਥੇ ਨਾ ਲਵਾਓ ਸਰ ਸਭ ਤੋਂ ਵੱਡੀ ਗੱਲ ਆ ਦੋ ਸ਼ੋਅ ਲਾਏ ਤੁਹਾਡੇ ਕੋਲੋਂ ਗਾਣਾ ਵੀ ਨਹੀਂ ਗਾਇਆ ਗਿਆ ਇਹਨੂੰ ਕਿਵੇਂ ਦੇਖਦੇ ਕਿਹੜਾ ਜੀ ਮੰਨ ਲਓ ਸਰਪੰਚ ਵਾਲਾ ਗਾਣਾ ਨਹੀਂ ਗਾਇਆ ਦੋ ਸ਼ੋਅ ਲਾ ਕੇ ਆਏ ਤੁਸੀਂ ਫੇਰ ਵੀ ਲੋਕਾਂ ਦੀ ਮੰਗ ਸੀ ਤੁਸੀਂ ਗਾਣਾ ਨਹੀਂ ਇਹਨੂੰ ਕਿਵੇਂ ਦੇਖਦੇ ਹਾਂ ਉਹ ਤਾਂ ਬਾਈ ਇਦਾਂ ਈ ਵੀ ਜਿਵੇਂ ਹੁਣ ਕਈ ਰਾਂ ਕੋਈ ਬੰਦਾ ਆਉਂਦਾ ਜੀ ਉਹ ਆ ਕੇ ਕਹਿੰਦਾ ਬਾਈ ਉਹ ਗਾਣਾ ਗਾ ਤੁਸੀਂ ਹੋਰ ਦਾ ਹੋਰ ਜੀ ਅੱਜ ਮੈਂ ਤੁਸੀਂ ਪਤਾ ਕਰ ਲਿਓ ਜੀਰੇ ਜੀਰੇਪਿੰਡ ਦਾ ਜੀ ਮੌਜੂਦਾ ਸਰਪੰਚ ਆ ਬਾਈ ਗੁਰਪ੍ਰੀਤ ਸਰਪੰਚ ਮੈਂ ਉਹਨਾਂ ਦੇ ਸ਼ੋਅ ਲਾ ਕੇ ਆਇਆ ਜੀ ਉਹਨਾਂ ਦੇ ਵਿਆਹ ਦਾ ਪ੍ਰੋਗਰਾਮ ਸੀ ਆਪਦਾ ਉਹਦਾ ਬਾਈ ਦਾ ਵਿਆਹ ਸੀ ਗੋਪੀ ਸਰਪੰਚ ਬਰਾੜ ਦਾ ਤੇ ਉੱਥੇ ਮੈਨੂੰ ਤਿੰਨ ਚਾਰ ਬੰਦੇ ਨੇ ਗਿਆ ਮੈਨੂੰ ਕਹਿੰਦੇ ਬਾਈ ਵੀ ਸ਼ੋਅ ਅੱ비 ਗਾਣਾ ਲਾ ਮੈਂ ਉਹਨੂੰ ਕਹਾ ਮੈਂ ਕਹਾ ਬਾਈ ਵੀ ਆਪਣਾ ਭਰਾ ਹੈਗਾ ਮੌਜੂਦਾ ਸਰਪੰਚ ਆ ਤੇ ਯਾਰ ਕਾ ਨੂੰ ਮੈਂ ਕਹਾ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਰੌਲਾ ਚੱਲੀ ਜਾਂਦਾ ਹਨਾ ਤੇ ਉਹ ਸਮਝ ਗਏ ਬਾਈ ਤੇ ਕੱਲ ਵਾਲੇ ਸ਼ੋਅ ਤੇ ਵੀ ਇਦਾਂ ਹੋਇਆ ਲੋਕ ਸਮਝ ਜਾਂਦੇ ਆ ਬਾਈ ਜੇ ਤੁਸੀਂ ਪਿਆਰ ਨਾ ਕਹਿੰਦੇ ਤਾਂ ਹਰ ਇੱਕ ਬੰਦਾ ਸਮਝ ਜਾਂਦਾ ਜੇ ਤੁਸੀਂ ਆਕੜ ਨਾ ਕਹੋਗੇ ਵੀ ਯਾਰ ਜਾ ਮੈਂ ਨਹੀਂ ਗਾਉਂਦਾ ਤੇ ਫਿਰ ਉਹ ਆਕੜ ਨਾ ਫਿਰ ਤੁਹਾਨੂੰ ਪਤਾ ਹੀ ਆ ਆਕੜ ਦਾ ਮਸਲੇ ਵਿਗੜ ਜਾਂਦੇ ਆ ਸੋ ਸਰ ਛੋਟੇ ਕੋਲੋਂ ਲਾਈਵ ਜਾਨਕਿ ਇਹ ਗਾਣਾ ਗਾਇਆ ਨਹੀਂ ਜਾਉ ਸਟੇਟ ਨਹੀਂ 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 ਗਾਉਂਦੇ ਵੀਰੇ ਨਹੀਂ ਗਾਉਂਦੇ ਕੁਝ ਵੀ ਨਹੀਂ ਜੇ ਗਾਇਆ ਜਾਊ ਤਾਂ ਇਹ ਟੱਪਾ ਨਹੀਂ ਗਾਇਆ ਜਾਊ ਮਤਲਬ ਮੇਨ ਗੱਲ ਇਹ ਆ ਵੀ ਜਿਹੜੀਆਂ ਇਹ ਲਾਈਨਾਂ ਨੇ ਇਹ ਨਹੀਂ ਗਾਈਆਂ ਜਾਣਗੀਆਂ ਹਾਂ ਜੀ ਹਾਂ ਸਰ ਜੇ ਅੱਜ ਮਸਲਾ ਹੱਲ ਹੋਇਆ ਹੈਗਾ ਕਿ ਉਹ ਪਿਆਰ ਸਤਿਕਾਰ ਦਾ ਕਹਿ ਰਹੇ ਤੁਸੀਂ ਪਿਆਰ ਸਤਿਕਾਰ ਹੀ ਹੈ ਜੀ ਇਹ ਸਾਰੇ ਵੱਡੇ ਭਰਾ ਆ ਗਏ ਵੱਡੇ ਭਰਾ ਬੈਠੇ ਆ ਵੱਡੇ ਭਰਾ ਪਿਓ ਵਰਗੇ ਹੁੰਦੇ ਆ ਇਹ ਪਿਆਰ ਸਤਿਕਾਰ ਹੀ ਹੈ ਜੀ ਜੇ ਪਿਆਰ ਸਤਿਕਾਰ ਨਾ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੀ ਵਧਿਆ ਹੋਇਆ ਹੋਰ ਵੱਧ ਜਾਣਾ ਸੀ ਸਮਝਦੇ ਹੋ ਨਾ ਤੇ ਹਾਂ ਜੀ ਜੀ ਨਹੀਂ ਬਹੁਤ ਸ਼ੁਕਰੀਆ ਬੱਲੇ ਤੁਹਾਡੇ ਬਰਨਾਲਾ ਨੂੰ ਕੀ ਕਹਿਣਾ ਚਾਹੋਗੇ ਸਰ ਅਮਰਿੰਦਰ ਆਪਾਂ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਇਹ ਜੀ ਬਸ ਪਿਆਰ ਨਾਲ ਰਹੋ ਸਾਰੇ ਜਣੇ ਭਾਈਚਾਰਾ ਬਣਾ ਕੇ ਰੱਖੋ ਤੇ ਛੋਟਾ ਜਿਹਾ ਪੰਜਾਬ ਆਪਣਾ ਬਹੁਤ ਹੀ ਥੋੜੇ ਜੇ ਲੋਕ ਰਹਿੰਦੇ ਆਪਾਂ ਅੱਧਾ ਪੰਜਾਬ ਆਪਣਾ ਬਾਹਰ ਚਲਾ ਗਿਆ ਤੇ ਕਿਸੇ ਪ੍ਰਤੀ ਬੈਰ ਵਿਰੋਧ ਨਾ ਰੱਖੋ ਬਾ ਪਿਆਰ ਨਾ ਰੋ ਸਰਬੱਤ ਦੇ ਭਲੇ ਦੀ ਅਰਦਾਸ ਕਰੋ ਗਾਣੇ ਚੱਲੀ ਜਾਂਦੀ ਸੀ ਅਸੀਂ ਫਲੋ ਵਿੱਚ ਚੱਲੀ ਜਾਂਦੀ ਸੀ ਜਿਵੇਂ ਮੇਰੀ ਮੂਵੀ ਚੱਲੀ ਜਾਂਦੀ ਆ ਹੋਰ ਬਹੁਤ ਕੰਮ ਹੈ ਨਾ ਉਹ ਜਿਵੇਂ ਫਲੋ ਫਲੋ ਚ ਅਸੀਂ ਗਾਣਾ ਰਿਕਾਰਡ ਕਰ ਰਹੇ ਸੀ ਉਦੋਂ ਪੰਜ ਸੱਤ ਬੰਦੇ ਬੈਠੇ ਸੀ ਮੇਰੀ ਆਦਤ ਸ਼ੁਰੂ ਤੋਂ ਰਹੀ ਹੈ ਜਿ ਜਦੋਂ ਮੈਂ ਕੋਈ ਗਾਣਾ ਕਰਦਾ ਮੈਂ ਆਪਦੇ ਦੋ ਚਾਰ ਸੱਜਣ ਮਿੱਤਰਾਂ ਨੂੰ ਸੁਣਾਉਣਾ ਵੀ ਇਹ ਕਿਸੇ ਦੇ ਬਵਾਦ ਦਾ ਕਾਰਨ ਤਾਂ ਨਹੀਂ ਬਣੂਗਾ ਕੁਛ ਵੀ ਜੀ ਉਹ ਮੇਰੇ ਆਲੇ-ਦਾਲੇ ਜਿਹੜੇ ਪੰਜ-ਚਾਰ ਬੰਦੇ ਬੈਠੇ ਸੀ ਨਾ ਉਹ ਮੇਰੇ ਵੱਡੇ ਭਰਾ ਸੀ ਚਿੱਟੀਆਂ ਦਾੜ੍ਹੀਆਂ ਵਾਲੇ ਸੀ ਦੋ ਬੰਦੇ ਜੀ ਮੈਂ ਉਹਨਾਂ ਨੂੰ ਗਾਣਾ ਸੁਣਾਇਆ ਮੈਂ ਕਿਹਾ ਯਾਰ ਬਾਈ ਵੀ ਮੈਨੂੰ ਆ ਗੱਲ ਸਹੀ ਨਹੀਂ ਲੱਗ ਰਹੀ ਵੀ ਯਾਰ ਇਹਦਾ ਕੋਈ ਬਵਾਦ ਤਾਂ ਨਹੀਂ ਬਣ ਜੂ ਗੱਲ ਉਹ ਮੈਨੂੰ ਕਹਿੰਦੇ ਨਹੀਂ ਨਹੀਂ ਯਾਰ ਇਹਦਾ ਕਾਦਾ ਬਵਾਦ ਬਣਨਾ ਮਤਲਬ ਉਹਨਾਂ ਨੇ ਮੈਨੂੰ ਦੋ-ਤਿੰਨ ਗਾਣੇ ਨਹੀਂ ਐਗਜ਼ਾਮਪਲਾਂ ਦਿੱਤੀਆਂ ਵੀ ਇਦਾਂ ਦਾ ਉਹ ਆਇਆ ਪੈਰਾਂ ਚ ਥਾਣੇਦਾਰ ਰੋਲ ਦਾ ਵੀ ਲੈ ਲੈ ਤੂੰ ਸਰਪੰਚੀ ਸਰਕਾਰੀ ਪੈਸਾ ਖਾਵਾਂਗੇ ਵੀ ਐ ਕੁਛ ਨਹੀਂ ਹੁੰਦਾ ਤੂੰ ਕਰ ਦੇ ਮੈਂ ਚਲੋ ਜੀ ਮੈਂ ਉਹਨਾਂ ਦੀ ਜਿਵੇਂ ਵੀ ਲਾ ਲੋ ਇਹ ਗਲਤੀ ਹੋਣੀ ਸੀ ਜੀ ਇਹ ਸਾਰਾ ਕੁਝ ਹੋਣਾ ਸੀ ਜਿਵੇਂ ਕਰਮਾਂ ਚ ਲਿਖਿਆ ਸੀ ਜੀ ਉਹ ਜਿਹੜੀ ਚੀਜ਼ ਲਿਖੀ ਪ੍ਰਮਾਤਮਾ ਨੇ ਕਰਮਾਂ ਚ ਉਹ ਹੋ ਕੇ ਰਹਿਣੀ ਹੈ ਨਾ ਉਹਨੂੰ ਕੋਈ ਟਾਲ ਸਕਦਾ ਤੇ ਬਾਕੀ ਮੈਂ ਫੇਰ ਵੀ ਮੈਂ ਤਾਂ ਹੁਣ ਵੀ ਮੈਂ ਦੁਬਾਰੇ ਵੀ ਕੱਲ ਨੂੰ ਵੀ ਪਰਸ ਨੂੰ ਵੀ ਮੈਂ ਇਹ ਕਹਣਾ ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਤਵਿਹਰੇ ਮਾਫ ਕਰਿਓ ਮੈਂ ਇਹ ਚੀਜ਼ਾਂ ਚ ਮੈਂ ਬਹੁਤ ਬਹੁਤ ਜਿਆਦਾ ਗਰੀਬੀ ਦੇਖ ਕੇ ਇੱਥੇ ਤੱਕ ਪਹੁੰਚਿਆ ਮੈਂ ਨਾ ਇਹ ਚੀਜ਼ਾਂ ਚ ਪੈਣਾ ਚਾਹੁੰਨਾ ਵੀਰੇ ਮੈਂ ਸਿੱਧੀ ਸਿੰਪਲ ਆਪਦੀ ਬਹੁਤ ਨਿਮਰਤਾ ਨਾਲ ਰੋਜੀ ਰੋਟੀ ਕਮਾਉਣੀ ਚਾਹੁੰਨਾ ਤੇ ਆਪਦੀ ਫੈਮਿਲੀ ਨੂੰ ਖਵਾਉਣੀ ਚਾਹੁੰਨਾ ਬਸ ਔਰ ਮੈਂ ਨਾ ਕਿਸੇ ਨਾਲ ਲੜਨਾ ਚਾਹਨਾ ਨਾ ਮੇਰਾ ਕਿਸੇ ਨਾਲ ਬੈਰ ਵਿਰੋਧ ਦਾ ਨਾ ਮੈਂ ਕੇ ਨਾ ਰੱਖਣਾ ਚਾਹੁੰਨਾ ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦੇ ਆਂ ਵੀ ਭਾਈ ਅੱਜ ਗਲਾਬ ਸਿੱਧੂ ਜੀ ਭਰਾ ਸਾਡੇ ਸਾਡੇ ਵਿੱਚ ਪਹੁੰਚੇ ਨੇਗੇ ਚਲੋ ਜਿਹੜਾ ਇੱਕ ਬਵਾਤ ਗਾਣਾ ਬਣਿਆ ਸੀਗਾ ਉਹਦੇ ਲਈ ਆਪਾਂ ਬਾਈ ਨੇ ਸੰਪਰਕ ਕਰਿਆ ਇਹ ਕਹਿੰਦਾ ਵੀ ਬਾਈ ਮੈਥੋਂ ਜਿਵੇਂ ਵੀ ਗਲਤੀ ਦੇ ਵਿੱਚ ਗਾਇਆ ਗਿਆ ਬਾਈ ਨੇ ਗਲਤੀ ਮੰਨੀ ਹੈ ਉਸ ਚੀਜ਼ ਦੀ ਵੀ ਗਾਹਾਂ ਬਾਅਦ ਤੇ ਬਾਈ ਨੇ ਇਹ ਵੀ ਕਿਹਾ ਮੈਂ ਕਿਸੇ ਪ੍ਰੋਗਰਾਮ ਤੇ ਗੀਤ ਨਹੀਂ ਗਾਉਂਗਾ ਉਹ ਜਿਹੜਾ ਸਰਪੰਚ ਵਾਲਾ ਪੈਰਾ ਉਹ ਤੇ ਵੀ ਵੀ ਲੱਗ ਗਈ ਵੀ ਉਹ ਸਰਪੰਚ ਵਾਲਾ ਗਾਣਾ ਨਹੀਂ বাজੂਗਾ ਪੂਰਾ ਉਹ ਕੱਟਿਆ ਗਿਆ ਉਥੋਂ ਤੇ ਆਪਾਂ ਨੂੰ ਭਰੋਸਾ ਦਿਵਾਇਆਗਾ ਆਪਾਂ ਸਰਪੰਚਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆ ਮੇਰੇ ਭਰਾਵਾਂ ਨੂੰ ਵੀ ਆਪਣਾ ਬੱਚਾਗਾ ਬਹੁਤ ਵਧੀਆ ਗਾ ਵੀ ਆਪਾਂ ਇਹਨਾਂ ਨੂੰ ਮਾਫ਼ ਕਰੀਏ ਆਪਾਂ ਮਾਫ਼ ਕਰਮ ਦੇ ਨਾਲ ਕੋਈ ਛੋਟੇ ਨਹੀਂ ਹੁੰਦੇ ਆਪਾਂ ਵੱਡੇ ਹੁੰਨੇ ਹੁੰਨੇ ਆ ਇਨਸਾਨ ਗਲਤੀਆਂ ਦਾ ਪੂਤਲਾ ਗਾ ਗਲਤੀਆਂ ਹੋ ਜਾਂਦੀਆਂ ਨੇਗੀਆਂ ਬਾਈ ਨੇ ਪਹਿਲਾਂ ਵੀ ਲਾਈਵ ਹੋ ਕੇ ਗਲਤੀ ਮੰਨੀ ਸੀਗੀ ਹੁਣ ਵੀ ਆ ਕੇ ਸਾਡੇ ਸਰਪੈਂਸ ਭਰਾਵਾਂ ਚ ਮੰਨੀ ਆ ਗਲਤੀ ਚਲੋ ਕੁਝ ਕੁ ਸਰਪੈਂਸ ਸਾਡੇ ਅਜੇ ਥੋੜੀ ਆ ਜਾਂ 20 30 ਸਰਪੈਂਸ ਆਇਆ ਅੱਜ ਚਲੋ ਨਹੀਂ ਆ ਸਕੇ ਕੁਝ ਵੀਰ ਸਾਡੇ ਤੇ ਨਾਰਾਜ਼ ਵੀ ਕਰਨਗੇ ਵੀ ਸਾਨੂੰ ਨਹੀਂ ਬੁਲਾਇਆ ਗਿਆ ਮੌਕੇ ਨਾਲ ਉਹ ਹੋਇਆ ਚਲੋ ਬਾਈ ਨਾਲ ਸੱਟ ਸਪਾਈ ਹੋਈ ਹੈ ਇਹ ਕਹਿੰਦੇ ਵੀ ਅਸੀਂ ਗਾਣਾ ਇਹ ਨਹੀਂ ਦੀ ਜਾਂਦੇ ਨਾ ਲਾਵਾਂਗੇ ਇਦੋਂ ਬਾਅਦ ਕਿਸੇ ਪ੍ਰੋਗਰਾਮ ਤੇ ਗਾਣਾ ਨਹੀਂ ਲਾਉਂਦੇਗੇ ਜਿਹੜੇ ਡੀਜੇ ਵਾਲੇ ਹੈਗੇ ਜੇਕਰ ਗਾਣਾ ਨਹੀਂ ਕਿ ਉਹ ਟੱਪੇ ਨੂੰ ਲਾਉਂਦਾ ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਯਾਰ ਇਹਦੀ ਸੀ ਉਹਦੇ ਵਾਸਤੇ ਹਾਂਜੀ ਉਹਦੇ ਤੇ ਰੱਖਾਂਗੇ ਬੈਨ ਵੀ ਜਿਹੜਾ ਕੋਈ ਬਾਈ ਪ੍ਰੋਗਰਾਮ ਇਹ ਕਰਾਉਂਦਾਗਾ ਵੀ ਡੀਜੇ ਲਾਊਗਾ ਉਹਦੇ ਤੇ ਹਾਬ ਦਾ ਕਾਨੂੰਨੀ ਕਾਰਵਾਈ ਆਪਾਂ ਮੰਗ ਪੱਤਰ ਡੀਸੀ ਸਭ ਨੂੰ ਦੇਵਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ ਕਿਉਂ ਗਾਣਾ ਡਾਊਨਲੋਡ ਹੋ ਜਾਣਾ ਜੀ ਇਹ ਗਾਣਾ ਦਾ ਜਿਹੜਾ ਸਰਾਰਤੀ ਅੰਸਰ ਆਉਦਾ ਵਜਾਊਗਾ ਉਹ ਸ਼ਰਾਰਤੀ ਅੰਸਰ ਇਹ ਤਾਂ ਵਿਚਾਰਾ ਗਾ ਕੇ ਵਿਸਤਾਰਿਆਗਾ ਕਿਉਂਕਿ ਸਾਰੇ ਭਰਾਵਾਂ ਨਾਲ ਹੀ ਇਹ ਦਿਲੋਂ ਪਿਆਰ ਕਰਦਾ ਪਹਿਲਾਂ ਤੋਂ ਜੁੜੇ ਵਿਆ ਅਸੀਂ ਸਰਪੰਚ ਹੋਣ ਦੇ ਨਾਂ ਦੇ ਚਾਹੇ ਸੀ ਥੋੜਾ ਜਿਹਾ ਪ੍ਰਦਰਸ਼ਨ ਕਰਿਆ ਵੀ ਆ ਆ ਕੱਢ ਕੇ ਦੇਖ ਲੋ ਅਸੀਂ ਹਜੇ ਤੇ ਕੰਨ ਪੋਲੋ ਨਹੀਂ ਕਰਿਆ ਬਾਈ ਨੂੰ ਕਿਉਂਕਿ ਅਸੀਂ ਵੀ ਖੁਦ ਸੁਣਦੇ ਆਂਗੀ ਪਹਿਲਾਂ ਵੀ ਬਹੁਤ ਸਾਰੇ ਗਾਣੇ ਗਾਏ ਆ ਬਾਈ ਨੇ ਸਰਪੰਚੀ ਵਾਲਾ ਗਾਣਾ ਗਾਇਆ 40 ਲੱਖ ਜਪੂਗਾ ਸਾਡਾ ਰਹਿਣ ਦੇ ਟੈਗ ਸਰਪੰਚੀ ਦਾ ਬਹੁਤ ਸੋਨੇ ਗਾਣੇ ਗਾਏ ਆ ਬਾਈ ਨੇ ਕੋਈ ਗੱਲ ਨਹੀਂ ਬਾਈ ਨੇ ਗਲਤੀ ਮੰਨੀ ਆ ਬਹੁਤ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ ਮੈਂ ਕਰਨਦੀਪ ਸਿੰਘ ਮੀਤ ਪ੍ਰਧਾਨ ਸੈਨਾ ਬਲਾਕ ਤੋਂ ਸਾਰੇ ਆਪਰਾਵਾ ਨੂੰ ਬੇਨਤੀ ਕਰਦਾ ਵੀ ਬਾਈ ਕੋਈ ਗੱਲ ਨਹੀਂ ਚਲੋ ਗਲਤੀ ਬੰਦੇ ਤੋਂ ਹੁੰਦੀ ਹੈ ਜਿਹੜੇ ਬੰਦੇ ਨੇ ਗਲਤੀ ਮੰਨ ਲਈ ਬਹੁਤ ਵੱਡੀ ਗੱਲ ਹੈ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਅਸੀਂ ਮੰਗੀ ਤੁਸੀਂ ਹੋਰ ਜਿਹੜੇ ਸਰਪੰਚਾਂ ਨੂੰ ਕੀਪਿੰਗ ਕਰਨਾ ਚਾਹੂਗੇ ਦੇਖੋ ਜੀ ਜਿਹੜਾ ਇਹ ਵਿਵਾਦ ਛਿੜਿਆ ਸੀ ਖੁਦ ਬਰਨਾਲੇ ਤੁਸੀਂ ਛਿੜਿਆ ਸੀਗਾ ਸਾਡਾ ਨਾਮ ਗਾਰ ਕਲਾਕਾਰ ਆ ਬਹੁਤ ਉੱਚੇ ਪੱਧਰ ਤੇ ਅੱਜ ਬਾਈ ਆਪ ਬਗਾਰੇ ਇਹਨੂੰ ਤਰੱਕੀਆਂ ਦੇਵੇ ਹੋਰ ਬਲੰਦੀਆਂ ਸੂਵੇ ਵੀ ਅਸੀਂ ਹੀ ਬੇਨਤੀ ਕਰਦੇ ਆਂ ਵੀ ਇੱਥੇ ਹੀ ਵਿਵਾਦ ਛੱਡਿਆ ਜੀ ਇੱਥੇ ਹੀ ਖਤਮ ਹੋ ਜਾਏ ਕਿਉਂਕਿ ਭਰਾ ਨੂੰ ਨਾਮ ਪਰੇਸ਼ਾਨ ਕਰਿਆ ਜਾਵੇ ਗਾਹਾਂ ਵਾਸਤੇ ਇਹ ਸੋਚ ਸਮਝ ਕੇ ਗਾਉਣਗੇ ਗਲਤੀ ਇਹਨਾਂ ਨੇ ਬਈ ਨਹੀਂ ਬੰਨੀ ਇੱਕ ਮਸਲਾ ਪੱਖਿਆ ਸੀਗਾ ਜੀ ਸਾਡੇ ਬਾਈ ਗੁਲਾਬ ਸਿੰਘ ਜੀ ਤੱਕ ਗੀਤ ਆਇਆ ਸੀਗਾ ਕੋਈ ਸਰਪੰਚਾਂ ਦੇ ਆਪਜਟ ਬੋਲੇਗੇ ਸੀ ਸ਼ਬਦ ਤੇ ਅਸੀਂ ਕੱਲ ਇੱਥੇ ਆਏ ਸੀ ਸਾਡੇ ਬਲਾਕ ਦੇ ਸਰਪੰਚ ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਸੀਗੇ ਜੀ ਤੇ ਕੋਈ ਸਰਪੰਚ ਨਹੀਂ ਆ ਸਕੇ ਜੀ ਤੇ ਉਹਦਾ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਕੋਈ ਲੀਕਾਸ਼ੀ ਪ੍ਰੋਗਰਾਮ ਹੈ ਫਿਰ ਸੋਮਵਾਰ ਦਾ ਲੀਕ ਲੈਸ ਇਸ ਦੇ ਡੀਸੀ ਦਫ਼ਤਰ ਵੀ ਆਉਣਾ ਸੀ ਜੋ ਵੀ ਕੋਈ ਫੈਸਲਾ ਲੈਣਾ ਸਾਡੇ ਬਲਾਕ ਦੇ ਪ੍ਰਧਾਨ ਪੰਚਾਇਤ ਪ੍ਰਧਾਨ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਆ ਰਹੇ ਸੀ ਸਾਰੀ ਪੰਚਾਇਤਾਂ ਦੇ ਸਰਪੰਚ ਆ ਰਹੇ ਸੀ ਜੀ ਤੇ ਉਸ ਤੋਂ ਬਾਅਦ ਉਹ ਤੋਂ ਪਹਿਲਾਂ ਅਸੀਂ ਮੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ ਅਚਾਨਕ ਹੀ ਸਿੱਧੂ ਭਾਈ ਦਾ ਫੋਨ ਆਇਆ ਵੀ ਸਾਨੂੰ ਆਰਜੈਂਟੀ ਇੱਥੇ ਬੁਲਾਇਆ ਗਿਆ ਵੀ ਭਾਈ ਜੀ ਆਪਾਂ ਬੈਠ ਕੇ ਕੋਈ ਡਿਸਕਸਸ਼ਨ ਕਰਨੀ ਆ ਤੇ ਅਸੀਂ ਫਿਰ ਨਾਲ ਦੇ ਜਿਹੜਾ ਗਰੁੱਪ ਚ ਮੈਸੇਜ ਵੀ ਭੇਜੇ ਵੀ ਪਾਈ ਜਿਹੜੇ ਵੀ ਸਰਪੰਚ ਚ ਵਾਇਸ ਨੂੰ ਸੁਣਦੇ ਨੇ ਅਸੀਂ ਕਾਲਜ ਵੀ ਕੀਤੀ ਕਈਆਂ ਨੂੰ ਤੇ ਆਏ ਵੀ ਨੇ ਪਹੁੰਚੇ ਵੀ ਨੇ ਕਿਉਂਕਿ ਟਾਈਮ ਦੇ ਕੰਮ ਦੇ ਟਾਈਮ ਹੋਣ ਕਾਰਨ ਜਾਨੀ ਕਿ ਜਿਆਦਾ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਆ ਜੀ ਜਿਹੜੀ ਦਾ ਸਰਪੰਚ ਬਿਜੀ ਨੇ ਕੰਮ ਸੁਣ ਪਤਾ ਹਰ ਇੱਕ ਘਰ ਦੇ ਵਿੱਚ ਕੰਮ ਧੰਦੇ ਚੱਲਦੀ ਨੇ ਜੀ ਤੇ ਅਸੀਂ ਉਹ ਬਾਈ ਜੀ ਆ ਕੇ ਬੈਠੇ ਉਹਨਾਂ ਨੇ ਇਸ ਚੀਜ਼ ਦੀ ਸੌਰੀ ਫੀਲ ਕੀਤੀ ਆ ਵੀ ਗਲਤੀ ਹੋਈ ਹੈ ਵੀ ਅੱਗੇ ਤੋਂ ਜਾਨੀ ਕਿ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲੇ ਜਾਊਗਾ ਮਸਲਾ ਹੁਣ ਸਰਪੰਚਾਂ ਦਾ ਸੀ ਸਰਪੰਚਾਂ ਦੇ ਖਿਲਾਫ ਉਹ ਗੀਤ ਦਾ ਯਾਨੀ ਕਿ ਕੋਸ਼ਿਸ਼ ਵੀ ਅਸੀਂ ਬੀ ਪਲਾ ਸਕਿਆ ਜੀ ਕਿਸੇ ਲੈ ਪ੍ਰੋਗਰਾਮ ਦੇ ਵਿੱਚ ਜੀ ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਊਗਾ ਇਹਨਾਂ ਨੇ ਆਪਣੇ ਜਿੰਨੇ ਵੀ ਚਾਹਵਾਨ ਨੇ ਜੀ ਪਸੰਦੀ ਦੇ ਇਹਨਾਂ ਦੇ ਯਾਨੀ ਕਿ ਇਹਨਾਂ ਨੂੰ ਫੋਲੋਅਰ ਜਿੰਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਪਾਈ ਸੀ ਵੀ ਇਹ ਗੀਤ ਮੇਰੇ ਸ਼ਬਦ ਕਿਸੇ ਦੀ ਯਾਨੀ ਕਿ ਮੌਤ ਦਾ ਕਾਰਨ ਜਾਂ ਕਿਸੇ ਹਾਦਸੇ ਦਾ ਕਾਰਨ ਬਣ ਜਾਣ ਵੀ ਇਹ ਕਿਸੇ ਵੀ ਤਰ੍ਹਾਂ ਦਾ ਗੀਤ ਨੂੰ ਨਾ ਗਾਇਆ ਜਾਵੇ ਤੁਹਾਡੀ ਸਨ ਇੰਟਰਸਟ ਹੋਈ ਜੀ ਅਸੀਂ ਦੇਖੋ ਜੀ ਮਾਫੀ ਮੰਗਲਣਾ ਜਾਂ ਮਾਫ ਕਰ ਲੈਣਾ ਕੋਈ ਬੰਦਾ ਛੋਟਾ ਵੱਡਾ ਨਹੀਂ ਹੋ ਜਾਂਦਾ ਜੀ ਹਨ ਅਸੀਂ ਚਾਹੁੰਦੇ ਸੀ ਸਾਡੇ ਸਰਪੰਚ ਜੁਨੀਅਨ ਦੀ ਈਸੀ ਵੀ ਸਾਡੇ ਵਿੱਚ ਆ ਕੇ ਬੈਠ ਕੇ ਸਾਨੂੰ ਸੈਟੀਸਫਾਈ ਕਰਨ ਉਹ ਆਏ ਨੇ ਜੀ ਉਹਨਾਂ ਨੇ ਆਪ ਕਾਲ ਕਰਕੇ ਸਾਨੂੰ ਬੁਲਾਇਆ ਅਸੀਂ ਪਹੁੰਚੇ ਸਾਡੇ ਕੁ ਸਰਪੰਚਾਇਸ ਨੇ ਨਹੀਂ ਪਹੁੰਚੇ ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਆ ਵੀ ਕਿਤੇ ਇਦਾਂ ਨਾ ਕਹਿਣ ਪ੍ਰਧਾਨ ਜੀ ਨੇ ਵੀ ਦੱਸ ਦਿੱਤੇ ਆ ਵੀ ਸਾਨੂੰ ਬੁਲਾਇਆ ਨਹੀਂ ਜੀ ਦੇਖੋ ਅਸੀਂ ਮੈਸੇਜ ਕੀਤੇ ਆ ਜੀ ਇਹਨਾਂ ਨੇ ਵੀ ਸਾਨੂੰ ਵਾਦਾ ਕੀਤਾ ਵੀ ਜਦੋਂ ਵੀ ਤੁਸੀਂ ਸਾਨੂੰ ਇਕੱਠ ਕਰਕੇ ਬੁਲਾਓਗੇ ਅਸੀਂ ਉਸੇ ਟਾਈਮ ਹੀ ਤੁਹਾਨੂੰ ਆਵਾਂਗੇ ਤੁਹਾਡੇ ਕੋਲ ਪਹੁੰਚਾਂਗੇ ਜੀ ਸਰਜੀ ਸਿੰਘ ਆ ਜੀ ਕਿ ਅਜੇ ਗਲਾਉ ਸਿੱਧੂ ਨੇ ਮੰਨ ਕੇ ਚਲੋ ਵੀ ਰੈਸਟਾਉਰ ਦੇ ਵਿੱਚ ਸਾਰੇ ਸਰਪੰਚ ਬਰਨਾਲੇ ਦੇਆਂ ਨੂੰ ਸਾਦਾ ਦਿੱਤਾ ਸੀਗਾ ਵੀ ਉੱਥੇ ਆ ਮੰਨ ਕੇ ਚਲੋ ਵੀ ਅਸੀਂ ਨਾਲ ਜਿਹੜੀ ਗੀਤ ਨੂੰ ਲੈ ਕੇ ਜਿਹੜਾ ਸਰਪੰਚੀ ਨੂੰ ਲੈ ਕੇ ਵੀ ਉਹਨਾਂ ਨੂੰ ਡਿਸਕਸ ਕਰਨੀ ਆ ਤੇ ਉਹਨਾਂ ਨੇ ਇੱਥੇ ਆ ਕੇ ਸਾਰੇ ਸਰਪੰਚਾਂ ਤੋਂ ਵਾਕਿਆ ਦਾ ਇਕੱਲੇ ਬਰਨਾਲੇ ਜ਼ਿਲ੍ਹੇ ਦੇ ਨਹੀਂ ਸਾਰੇ ਵੀ ਮੰਨ ਕੇ ਚਲੋ ਪੰਜਾਬ ਦੇ ਵਰਲਡ ਲੈਵਲ ਤੇ ਵੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਮਾਫੀ ਚਾਹੁੰਦਾ ਜਿਨ੍ਹਾਂ ਦੇ ਵੀ ਮਨ ਨੂੰ ਠੇਸ ਪਹੁੰਚੀ ਆ ਤੇ ਇੱਥੇ ਆ ਕੇ ਉਹਨਾਂ ਨੇ ਆਪਣੀ ਮੰਨ ਕੇ ਚਲੋ ਵੀ ਸਾਰੇ ਸਰਪੰਚਾਂ ਦੇ ਵਿੱਚ ਹੱਥ ਜੋੜ ਕੇ ਮਾਫੀ ਮੰਗੀ ਆ ਜੀ ਤੈਨੂੰ ਲੱਗਦਾ ਅੱਗੇ ਨੂੰ ਜਿਹੜੇ ਗਾਣੇ ਚੱਲ ਰਹੇ ਹੈਗੇ ਡਾਊਨਲੋਡ ਹੋਏ ਹੈਗੇ ਭਾਈ ਉਹ ਜਿਹੜੇ ਡਾਊਨਲੋਡ ਗੀਤ ਹੋਏ ਨੇ ਉਹਨਾਂ ਨੇ ਆਪ ਤੇ ਜਿਹੜੇ ਮੰਨ ਕੇ ਚਲੋ ਫੋਲੋਅਰ ਨੇ ਦਰਸ਼ਕ ਨੇ ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਉਹ ਜਿਹੜੇ ਆਪਣੇ ਗੀਤ ਨੇ ਉਹ ਨਾ ਚਲਾਉਣ ਹੋਰ ਲੱਖਾਂ ਗੀਤ ਨੇ ਵੀ ਉਹਨਾਂ ਨੂੰ ਸੁਣ ਲੈਣ ਤਾਂ ਕਿ ਇੱਕ ਛੋਟੀ ਜੀ ਗਲਤੀ ਕਾਰਨ ਕਿਸੇ ਦੇ ਕੋਈ ਨੁਕਸਾਨ ਨਾ ਹੋ ਜਾਵੇ ਕਿਉਂਕਿ ਪਿੰਡਾਂ ਦੇ ਵਿੱਚ ਹਮੇਸ਼ਾ ਡੀਜੇ ਦੇ ਉੱਪਰ ਇੱਕ ਦੂਜੇ ਨੂੰ ਗੀਤ ਲਾ ਕੇ ਸੁਣਾਏ ਜਾਂਦੇ ਆ ਉਹ ਇੱਕ ਵੱਡੇ ਬਵਾਦ ਬਣ ਜਾਂਦੇ ਆ ਉੱਥੇ ਕਤਲਾਂ ਤੱਕ ਵੀ ਗੱਲ ਜਿਹੜੀ ਪਹੁੰਚ ਜਾਂਦੀ ਹੈ ਜੀ ਇੱਕ ਪੱਤਰ ਵੀ ਦਿੱਤਾ ਜਾ ਰਿਹਾ ਕੋ ਇਹ ਕੱਲ ਨੂੰ ਡੀ ਸਾਹਿਬ ਨੂੰ ਜੀ ਮੰਗ ਪੱਤਰ ਦਿੱਤਾ ਜਾ ਰਿਹਾ ਜੀ ਇਹ ਡੀਜਨ ਦੇ ਸਬੰਧ ਦੇ ਵਿੱਚ ਦਿੱਤਾ ਜਾ ਰਿਹਾ ਵੀ ਜਿਹੜੇ ਡੀਜਨ ਵਾਲੇ ਨੇ ਜੀ ਉਹਨਾਂ ਨੂੰ ਬਾਕੇ ਦਾ ਬੁਲਾਇਆ ਜਾਵੇ ਤਾਂ ਕਿ ਉਹ ਡੀਜਾਂ ਤੇ ਜਿਹੜੇ ਵਿਆਹ ਦੇ ਵਿੱਚ ਗੀਤ ਨਾ ਵਜਾਉਣ ਜਿਹੜੇ ਹੋਰ ਵੀ ਅ ਸ਼ਰਾਰਤੀ ਅੰਸਰ ਨੇ ਜਿਵੇਂ ਮਨ ਲਓ ਟਰੈਕਟਰਾਂ ਦੇ ਲਾਲੋ ਹੋਰ ਲਾਲੋ ਜਿਹੜੇ ਗੀਤ ਵਜਾਉਂਦੇ ਆ ਤੇ ਉਹ ਨਾ ਵਜਾਉਣ ਜੀ ਇਹ ਗਲਾਬ ਸਿੱਧੂ ਬੋਲੋ ਇੱਕ ਗੱਲ ਆਖੀ ਹੈ ਮੇਤੋਂ ਲਾਈਵ ਵੀ ਨਹੀਂ ਮੈਂ ਸ਼ੋਅ ਤੇ ਇਹ ਗਾਣਾ ਗਾਉਂਗਾ ਇਹਨੂੰ ਕਿਵੇਂ ਦੇਖ ਦੁੱਤੀ ਬਾਈ ਜੀ ਉਹ ਮੰਨ ਕੇ ਚੱਲੋ ਉਹਨਾਂ ਦੀ ਗੱਲ ਸਾਨੂੰ ਠੀਕ ਲੱਗੀ ਵੀ ਉਹਨਾਂ ਨੇ ਇਹ ਗੱਲ ਬਾਕੇ ਦਾ ਵੀ ਮੈਂ ਸਭ ਮੰਗ ਬਹੁਤ ਕਰਦੇ ਆ ਕਿਉਂਕਿ ਜਿਹੜੇ ਸ਼ਰਾਰਤੀ ਅਨਸਰਸ ਨੂੰ ਪਤੀ ਆ ਜੀ ਹਮੇਸ਼ਾ ਹਰਕਤਾਂ ਹੁੰਦੀ ਨੇ ਉਹਨਾਂ ਨੇ ਵੀ ਇਹ ਗੱਲ ਕੀਤੀ ਆ ਵੀ ਮੈਂ ਇਹ ਗੀਤ ਜਿਹੜਾ ਉਹ ਬਿਲਕੁਲ ਨਹੀਂ ਗਾਉਂਗਾ ਲੈ ਜੇ ਮੈਂ ਗਾਉਂਗਾ ਤਾਂ ਉਹ ਜਿਹੜੇ ਮੰਨ ਕੇ ਚਲੋ ਪੈਰਾ ਹੈਗਾ ਤਾਂ ਕੱਟ ਕੇ ਗਾਉਂਗਾ ਜੀ